ਤੁਸੀਂ ਸੁਣ ਰਹੇ ਹੋ Lokgeetan Da Safar channel. ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਸੁਣਾਉਣ ਵਾਲੇ ਦੇਸ਼ ਪ੍ਰਦੇਸ਼ ਵਸਦੇ ਵੀਰਾਂ ਭੈਣਾਂ ਨੂੰ ਅਦਬ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਤੇ ਖੁਸ਼ ਆਮਦੀਦ। ਅੱਜ ਫਿਰ ਲੋਕ ਗੀਤਾਂ ਦੀ ਅਮੀਰ ਵਿਰਾਸਤ ਵਿੱਚੋਂ ਇੱਕ ਹੋਰ ਰੰਗ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹਾਂ। ਆਓ ਸਾਰੇ ਰਲ ਕੇ ਇਸ ਨੂੰ ਗਾਈਏ, ਸੁਣੀਏ ਤੇ ਮਾਣੀਏ ਇਹ ਲੋਕ ਗੀਤ। ਅੰਬਾਂ ਦੇ ਬੂਟੇ ਸੀ ਚਾਰ, ਇੱਕ ਅੰਬ ਰਸ ਨੀ ਗਿਆ। ਜੀਵੇ ਨੀ ਸੋਹਣੇ ਦੀ ਜਾਨ, ਇੱਕ ਅੰਬ ਪੱਕ ਨੀ ਗਿਆ। ਰਾਖੀ ਵਾਲਾ ਸੀ ਨਾਦਾਨ, ਉੱਥੇ ਜਾ ਕੇ ਸੌਂ ਨੀ ਗਿਆ। ਜੀਵੇ ਨੀ ਸੋਹਣੇ ਦੀ ਜਾਨ, ਉੱਥੇ ਜਾ ਕੇ ਸੌਂ ਨੀ ਗਿਆ। ਤੋੜਨ ਵਾਲਾ ਸੀ ਸ਼ੈਤਾਨ, ਤੋੜ ਕੇ ਨੱਸ ਨੀ ਗਿਆ। ਜੀਵੇ ਨੀ ਸੋਹਣੇ ਦੀ ਜਾਨ, ਤੋੜ ਕੇ ਨੱਸ ਨੀ ਗਿਆ। ਪਿੱਛੇ ਤਾਂ ਰਹਿ ਗਏ ਜਵਾਨ, ਮੇਰੇ ਜਾਨੀ ਜਾ ਫੜਿਆ। ਜੀਵੇ ਨੀ ਸੋਹਣੇ ਦੀ ਜਾਨ, ਮੇਰੇ ਜਾਨੀ ਜਾ ਫੜਿਆ। ਮਨ ਮੇਰਾ ਹੋਇਆ ਬਾਗੋ ਬਾਗ, ਜਾਨੀ ਮੇਰੇ ਜੱਸ ਮਿਲਿਆ। ਜੀਵੇ ਨੀ ਸੋਹਣੇ ਦੀ ਜਾਨ, ਜਾਨੀ ਮੇਰੇ ਜੱਸ ਮਿਲਿਆ।
ਕਣਕ ਪੱਕੀ ਨਹਿਰੋਂ ਪਾਰ, ਸਿੱਟਾ ਉਹਨੂੰ ਅਜਬ ਪਿਆ। ਜੀਵੇ ਨੀ ਸੋਹਣੇ ਦੀ ਜਾਨ, ਸਿੱਟਾ ਉਹਨੂੰ ਅਜਬ ਪਿਆ। ਵੱਢਣ ਵਾਲਾ ਸੀ ਜਵਾਨ, ਉੱਥੇ ਗੱਲੀਂ ਪੈ ਨੀ ਗਿਆ। ਜੀਵੇ ਨੀ ਸੋਹਣੇ ਦੀ ਜਾਨ, ਉੱਥੇ ਗੱਲੀਂ ਪੈ ਨੀ ਗਿਆ। ਛਿੰਝ ਪਈ ਮੁਲਤਾਨ, ਮੇਰਾ ਜਾਨੀ ਛਿੰਝੇ ਨੀ ਗਿਆ। ਜੀਵੇ ਨੀ ਸੋਹਣੇ ਦੀ ਜਾਨ, ਮੇਰਾ ਜਾਨੀ ਛਿੰਝੇ ਨੀ ਗਿਆ। ਹੋਰ ਤਾਂ ਢਹਿ ਗਏ ਜਵਾਨ, ਮੇਰਾ ਜਾਨੀ ਜਿੱਤ ਨੀ ਗਿਆ। ਜੀਵੇ ਨੀ ਸੋਹਣੇ ਦੀ ਜਾਨ, ਜਾਨੀ ਮੇਰਾ ਜਿੱਤ ਨੀ ਗਿਆ। ਹੋਰਾਂ ਨੂੰ ਮਿਲੇ ਸੀ ਇਨਾਮ, ਜਾਨੀ ਮੇਰੇ ਕੋੜਾ ਮਿਲਿਆ। ਜੀਵੇ ਨੀ ਸੋਹਣੇ ਦੀ ਜਾਨ, ਮੇਰੇ ਜਾਨੀ ਕੋੜਾ ਮਿਲਿਆ। ਪੈਦਲ ਤੇ ਆ ਗਏ ਜਵਾਨ, ਮੇਰਾ ਜਾਨੀ ਘੋੜੇ ਚੜ੍ਹਿਆ। ਜੀਵੇ ਨੀ ਸੋਹਣੇ ਦੀ ਜਾਨ, ਮੇਰਾ ਜਾਨੀ ਘੋੜੇ ਚੜ੍ਹਿਆ। ਉਮੀਦ ਹੈ ਤੁਹਾਨੂੰ ਇਹ ਗੀਤ ਪਸੰਦ ਆਇਆ ਹੋਵੇਗਾ। ਸੁਝਾਵਾਂ ਰਾਹੀਂ ਦੱਸਣ ਦੀ ਖੇਚਲ ਕਰਿਓ। ਰੱਬ ਰਾਖਾ।